ਕੋਈ ਧਰਮ ਨਹੀਂ, ਦੋ ਹੀ ਧਰਮ ਨੇ। ਇੱਕ ਧਰਮ ਹੈ ਸੱਚ, ਦੂਸਰਾ ਧਰਮ ਹੈ ਝੂਠ। ਹਰ ਜੀਵ ਜਿਹਦੇ ਵਿੱਚ ਜੋਤ ਜਲ ਰਹੀ ਹੈ, ਉਹ ਰੱਬ ਦਾ ਪਿਆਰਾ ਹੈ। ਜੇ ਮੈਂ ਆਪਦਾ ਮੁੰਡਾ ਤੇ ਧੀ ਵਿਆਹੁਣੀ ਹੋਵੇ, ਮੈਂ ਉਹਨੂੰ ਗਰੀਬੀ 'ਚ ਵਿਆਹ ਲੂੰ। ਇਨਸਾਨ ਸ਼ੈਤਾਨ ਬਣ ਕਿਵੇਂ ਗਿਆ ਹੈ? ਮੈਂ ਸਵਾਲ ਹਮੇਸ਼ਾ ਮੇਰੀ ਜ਼ਿੰਦਗੀ ਦੇ ਵਿੱਚ ਚੱਲਦਾ ਰਹਿੰਦਾ ਹੈ। ਮੈਂ ਕਿਹਾ ਤੇਰਾ ਮੋਹ ਜਿਹਦੇ ਨਾਲ ਚਾਹੀਦਾ ਸੀ ਉਹਦੇ ਨਾਲ ਹੈ ਨਹੀਂ। ਮੋਹ ਤੂੰ ਇਸ ਦੁਨੀਆ 'ਚ ਫਸਾਈ ਫਿਰਦੀ ਹੈ ਤਾਂ ਤੂੰ ਦੁਖੀ ਹੈ। ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਯੋਗ। ਪੁੱਤ ਮੇਰੇ, ਬੇਸ਼ੱਕ ਤੂੰ ਹੈ, ਬੇਸ਼ੱਕ ਸਾਰੀਆਂ ਬੈਠੀਆਂ, ਤੁਸੀਂ ਬੈਠੇ ਹੋ ਪ੍ਰੈਸ ਵਾਲੇ। ਸੱਚੇ ਰਾਹ ਚੱਲਦਾ ਉਸਤਤ ਕਰੇ ਜਹਾਨ। ਜਿੱਦਣ ਰੱਬ ਦੀ ਉਂਗਲ ਪੁੱਤ ਫੜ ਲੇਗੀ ਤੇ ਤੇਰਾ ਘਰ ਵਾਲਾ ਵੀ ਤੈਨੂੰ ਮੱਥਾ ਟੇਕ ਦੂਗਾ, ਮੈਂ ਤੈਨੂੰ ਲਿਖ ਕੇ ਦੇਦਾ। ਤੇਰੀ ਸੱਸ ਵੀ ਤੈਨੂੰ ਧੀ ਕਹਿ ਕੇ ਚੁੰਮ ਲਿਆ ਕਰੂਗੀ ਮੱਥਾ। ਲੇਕਿਨ ਜਦ ਤੱਕ ਉਹ ਤੋਂ ਦੂਰ ਹੋ, ਉਹਦੇ ਨਾਮ ਤੋਂ ਦੂਰ ਹੋ, ਚੌਂਕਟਾ ਚੱਲਦੇ ਫਿਰਦੇ ਵਾਹਿਗੁਰੂ ਇਹਨਾਂ 'ਚ ਦਿਖਦਾ ਸਾਰਿਆਂ 'ਚ, ਤਦ ਤੱਕ ਜ਼ਿੰਦਗੀ ਦੇ ਵਿੱਚ ਸੁੱਖ।
ਨਾ ਉਹ ਧਰਮ ਦੇਖਦੇ ਨੇ, ਜਾਤ ਦੇਖਦੇ ਨੇ, ਪਾਤ ਦੇਖਦੇ ਨੇ, ਫਿਰ ਕਿਸੇ ਨਾਲ ਰਿਸ਼ਤਾ ਬਣਾਉਂਦੇ ਨੇ ਬਣਾਉਣ ਤੋਂ ਪਹਿਲਾਂ। ਜਾਂ ਬਹੁਤ ਸਾਰੇ ਰਿਸ਼ਤੇ ਇਹੋ ਜਿਹੇ ਨੇ ਜਿਹੜੇ ਅੱਜ ਕੱਲ੍ਹ ਯੰਗ ਜਨਰੇਸ਼ਨ ਬਣਾਉਂਦੀ ਹੈ ਤੇ ਉਹਨਾਂ ਦੇ ਘਰ ਦੇ ਨਹੀਂ ਮੰਨਦੇ ਕਿ ਇਹ ਸਾਡੇ ਨਾ ਜਿਹੜੇ ਧਰਮ ਦੇ ਨਹੀਂ ਹੈਗੇ, ਇਹਨਾਂ ਦਾ ਧਰਮ ਹੋਰ ਹੈ ਤੇ ਇਹਨਾਂ ਨਾਲ ਰਿਸ਼ਤਾ ਨਹੀਂ ਬਣਾਉਣਾ, ਇਹਨਾਂ ਨਾਲ ਤੇਰਾ ਵਿਆਹ ਨਹੀਂ ਕਰ ਸਕਦੇ। ਤਾਂ ਇਸ ਕਰਕੇ ਕਈ ਰਿਸ਼ਤੇ ਖਤਮ ਹੁੰਦੇ ਨੇ। ਤੇ ਇਸ ਚੀਜ਼ ਬਾਰੇ ਤੁਸੀਂ ਕੀ?
ਇਸ ਦੁਨੀਆ ਦੇ ਵਿੱਚ ਕੋਈ ਧਰਮ ਨਹੀਂ, ਦੋ ਹੀ ਧਰਮ ਨੇ। ਇੱਕ ਧਰਮ ਹੈ ਸੱਚ, ਦੂਸਰਾ ਧਰਮ ਹੈ ਝੂਠ। ਫੈਸਲਾ ਤੁਸੀਂ ਕਰ ਲਓ, ਸੱਚ ਨਾਲ ਖੜੇ ਹੋਣਾ ਕਿ ਝੂਠ ਨਾਲ। ਹਰ ਜੀਵ ਜਿਹਦੇ ਵਿੱਚ ਜੋਤ ਜਲ ਰਹੀ ਹੈ, ਉਹ ਰੱਬ ਦਾ ਪਿਆਰਾ ਹੈ। ਜੇ ਮੈਂ ਆਪਦਾ ਮੁੰਡਾ ਤੇ ਧੀ ਵਿਆਹੁਣੀ ਹੋਵੇ, ਮੈਂ ਉਹਨੂੰ ਗਰੀਬੀ 'ਚ ਵਿਆਹ ਲੂੰ, ਲੇਕਿਨ ਉਹ ਸੰਸਕਾਰੀ ਹੋਵੇ, ਰੱਬ ਦੀ ਪੂਜਾ ਕਰਨ ਵਾਲਾ ਹੋਵੇ, ਇਨਸਾਨ ਨੂੰ ਪਿਆਰ ਕਰਨ ਵਾਲਾ ਹੋਵੇ, ਉਹਦੀ ਤਰੱਕੀ ਹਮੇਸ਼ਾ ਜ਼ਿੰਦਗੀ 'ਚ ਹੋ ਜਾਏਗੀ। ਧੀ ਮੇਰੀ ਇਹ ਚਾਰ ਪੈਸਿਆਂ ਨਾਲ, ਕੋਠੀਆਂ ਨਾਲ, ਗੱਡੀਆਂ ਨਾਲ ਤਰੱਕੀ ਨਹੀਂ ਹੋਇਆ ਕਰਦੀ। ਤਰੱਕੀ ਬੰਦੇ ਦੇ ਕਿਰਦਾਰ ਨਾਲ ਹੁੰਦੀ ਹੈ ਤੇ ਕਿਰਦਾਰ ਉਦੋਂ ਬਣਦੇ ਹੈ ਜਦ ਰੱਬ ਨੂੰ ਆਪਾਂ ਉਹਦੀ ਜੋਤ ਜਗੀ ਜਗ ਰਹੀ ਉਹਨੂੰ ਹੋਰ ਘਿਓ ਪਾ ਕੇ ਵੱਡੀ ਜੋਤ ਬਣਾ ਦਿੰਦੇ ਹਾਂ ਤਾਂ ਔਰਾ ਤੁਹਾਡਾ ਬਣ ਜਾਂਦਾ ਹੈ। ਸੋ ਆਹੀ ਹੈ ਜ਼ਿੰਦਗੀ। ਇਸ ਤੋਂ ਇਲਾਵਾ ਮੈਂ ਤੇ ਕੁਛ ਜ਼ਿੰਦਗੀ ਨਾ ਦੇਖਿਆ ਨਾ ਮੈਂ ਜਾਣਦਾ।
ਤੇ ਸਰ, ਜਿਵੇਂ ਤੁਸੀਂ ਅੰਦਰ ਵੀ ਗੱਲਾਂ ਕੀਤੀਆਂ ਨੇ ਕਿ ਜਦੋਂ ਤੁਸੀਂ ਬਾਹਰ ਹੁੰਦੇ ਸੀ ਤਾਂ ਤੁਸੀਂ ਬਹੁਤ ਸਾਰੇ ਬਜ਼ੁਰਗਾਂ ਨੂੰ ਮਿਲੇ ਜਿਨ੍ਹਾਂ ਨੇ ਆਪਣੀਆਂ ਕਹਾਣੀਆਂ ਸਾਂਝੀਆਂ ਕੀਤੀਆਂ। ਕੋਈ ਇੱਕ ਕਹਾਣੀ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰ ਸਕੋ ਤਾਂ ਕਿ ਦਰਸ਼ਕ ਸੁਣਨ ਕਿ ਬਾਹਰ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਕੀ ਮਹਿਸੂਸ ਹੁੰਦਾ ਹੈ, ਉਹ ਕਿੱਦਾਂ ਦਾ ਫੀਲ ਕਰਦੇ ਨੇ, ਕਿਹੜੀਆਂ-ਕਿਹੜੀਆਂ ਸਿਚੁਏਸ਼ਨਸ 'ਚ ਉਹਨਾਂ ਨੂੰ ਲੰਘਣਾ ਪੈਂਦਾ, ਕੀ ਕੁਝ ਉਹਨਾਂ ਨੂੰ ਫੇਸ ਕਰਨਾ ਪੈਂਦਾ। ਬੇਸ਼ੱਕ ਉਹ ਤੇ ਪਰਿਵਾਰਾਂ ਨਾਲ ਰਹਿ ਰਹੇ ਨੇ, ਪਰ ਪਰਿਵਾਰਾਂ ਨਾਲ ਰਹਿ ਕੇ ਵੀ ਉਹ ਇਕੱਲੇ ਹੁੰਦੇ ਨੇ ਉੱਥੇ, ਉਹਨਾਂ ਦਾ ਸੁਣਨ ਵਾਲਾ ਕੋਈ ਨਹੀਂ ਹੈ, ਉਹਨਾਂ ਦੇ ਹਾਸੇ ਵੰਡਾਉਣ ਵਾਲਾ ਉੱਥੇ ਕੋਈ ਨਹੀਂ ਹੈ, ਦੁੱਖ ਵੰਡਾਉਣ ਵਾਲਾ ਕੋਈ ਨਹੀਂ ਹੈ। ਫਿਰ ਉਹ ਬਾਹਰ ਪਾਰਕਾਂ 'ਚ ਬੈਠ ਕੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਨੇ ਨਾ। ਕੋਈ ਇਹੋ ਜਿਹਾ ਕੋਈ ਕਿੱਸਾ ਜਿਹੜਾ ਤੁਹਾਨੂੰ ਯਾਦ ਹੋਵੇ, ਤੁਸੀਂ ਕੋਈ ਗੱਲ ਸੁਣ।
ਕਹਾਣੀ ਇੱਕ ਹੋਵੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਜੇ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ ਬੇਟਾ, ਮੈਂ ਰੋ ਪਊਂਗਾ।
ਮੇਰੇ ਦਿਲ 'ਚ, ਮੇਰੇ ਸੀਨੇ 'ਚ ਇੰਨਾ ਦਰਦ ਹੈ ਇਸ ਦੁਨੀਆ ਬਾਰੇ ਕਿ ਲੋਕ ਇੰਨੇ ਦੁਖੀ ਕਿਉਂ ਨੇ, ਬਜ਼ੁਰਗ ਇੰਨੇ ਦੁਖੀ ਕਿਉਂ ਨੇ, ਇਨਸਾਨ ਸ਼ੈਤਾਨ ਬਣ ਕਿਵੇਂ ਗਿਆ ਹੈ? ਮੈਂ ਸਵਾਲ ਹਮੇਸ਼ਾ ਮੇਰੀ ਜ਼ਿੰਦਗੀ ਦੇ ਵਿੱਚ ਚੱਲਦਾ ਰਹਿੰਦਾ ਹੈ। ਮੈਂ ਇਹੋ ਜਿਹੇ ਬਜ਼ੁਰਗ ਦੇਖੇ ਆ, ਬਜ਼ੁਰਗਣੀਆਂ ਦੇਖੀਆਂ ਜਿਨ੍ਹਾਂ ਨੇ ਹੱਥ ਜੋੜ ਕੇ ਕਿਹਾ, ਪੁੱਤ ਸਾਨੂੰ ਵਾਪਸ ਲੈ ਜਾ, ਸਾਡੇ ਕੋਲ ਪੈਸੇ ਹੈ ਨਹੀਂ। ਮੈਂ ਕਿਹਾ ਮਾਂ ਚੱਲ ਚੱਲੀਏ। ਕਹਿੰਦੀ ਪੁੱਤ ਡਰ ਲੱਗਦਾ, ਜਾਣ ਨੂੰ ਦਿਲ ਤਾਂ ਕਰਦਾ, ਪਰ ਪੋਤੀ ਨਾਲ ਬੜਾ ਮੋਹ ਹੈ, ਪੁੱਤਰ ਨਾਲ ਬੜਾ ਮੋਹ ਹੈ, ਮੇਰੇ ਪੋਤੇ ਨਾਲ ਬੜਾ ਮੋਹ ਹੈ, ਇਹ ਮੇਰਾ ਘਰ ਵਾਲਾ, ਮੇਰੇ ਇਹਦੇ ਨਾਲ ਬੜਾ ਮੋਹ ਹੈ, ਮੈਂ ਛੱਡ ਕੇ ਕਿੱਥੇ ਜਾਵਾਂ? ਮੈਂ ਕਿਹਾ ਤੇਰਾ ਮੋਹ ਜਿਹਦੇ ਨਾਲ ਚਾਹੀਦਾ ਸੀ ਉਹਦੇ ਨਾਲ ਹੈ ਨਹੀਂ। ਮੋਹ ਤੂੰ ਇਸ ਦੁਨੀਆ 'ਚ ਫਸਾਈ ਫਿਰਦੀ ਹੈ ਤਾਂ ਤੂੰ ਦੁਖੀ ਹੈ। ਮੋਹ ਆਪਣਾ ਰੱਬ ਨਾਲ ਪਾ ਲੈ, ਤੇਰੀਆਂ ਸਾਰੀਆਂ ਸਮੱਸਿਆ ਠੀਕ ਹੋ ਜਾਣਗੀਆਂ। ਬਹੁਤ ਸਾਰੀਆਂ ਫੈਮਲੀਆਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਥਾਪੜਾ ਦਿੱਤਾ, ਜੋਤਾਂ ਜਲਾ ਕੇ ਉਹਨਾਂ ਦੇ ਘਰ 'ਚ ਚੌਪਈ ਸਾਹਿਬ ਦੇ ਪਾਠ ਕਰਵਾ ਕੇ, ਹੋਰ ਆਪਣੇ ਆਪਣੇ ਧਰਮ ਨਾਲ ਜੋੜ ਕੇ। ਮੈਂ ਕਿਹਾ ਤੁਸੀਂ ਅੱਧਾ ਘੰਟਾ ਰੋਜ਼ ਰੱਬ ਨੂੰ ਦਿਲੋਂ ਰੋ ਕੇ ਯਾਦ ਕਰ ਲਿਆ ਕਰੋ। ਜਿੰਨਾ ਮਾਂ ਤੂੰ ਮੇਰੇ ਕੋਲ ਰੋ ਰਹੀ ਹੈ, ਬਜ਼ੁਰਗ ਮੇਰੇ ਕੋਲ ਰੋ ਰਹੇ ਹੋ, ਉਹਨਾਂ ਤੋਂ ਰੱਬ ਕੋਲ ਰੋ ਜੋਤ ਜਲਾ ਕੇ, ਚੌਂਕੜਾ ਮਾਰ ਕੇ ਕਿ ਮੇਰੇ ਤੋਂ ਜੋ ਕੁਝ ਹੋ ਗਿਆ ਮੈਨੂੰ ਮਾਫ ਕਰ ਦੇ ਮਹਾਰਾਜ ਸੱਚੇ ਪਾਤਸ਼ਾਹ, ਅੱਜ ਤੋਂ ਬਾਅਦ ਮੈਂ ਆਪਣਾ ਮਸਤਕ ਤੇਰੇ ਚਰਨਾਂ 'ਚ ਟੇਕਦਾ, ਜਿੱਥੋਂ ਤੂੰ ਹੈਗਾ ਮੈਨੂੰ ਇੱਕ ਵਾਰੀ ਆਸ਼ੀਰਵਾਦ ਦੇ ਕੇ ਆਪਣਾ ਬਣਾ ਲੈ। ਤੇਰੇ ਮੈਂ ਕਿਹਾ ਸਾਰੇ ਦੁੱਖ, ਤੇਰੇ ਹੰਝੂ ਸਭ ਮਿਟ ਜਾਣਗੇ, ਸਾਰੇ ਤੇਰੇ ਪੈਰਾਂ 'ਚ ਪੈ ਜਾਣਗੇ। ਨਹੀਂ ਇਹ ਤਾਂ ਕਰਕੇ ਦੇਖ ਲੈ। ਤੁਸੀਂ ਯਕੀਨ ਕਰਨਾ, ਯਕੀਨ ਕਰਨਾ ਬੇਟਾ, ਦੋ ਹਜ਼ਾਰ ਤੋਂ ਵੱਧ ਫੈਮਲੀਆਂ ਇਸ ਦੁਨੀਆ ਦੇ ਵਿੱਚ ਅੱਜ ਸੁਖੀ ਇਸ ਕਰਕੇ ਬਸ ਰਹੀਆਂ ਕਿਉਂਕਿ ਉਹਨਾਂ ਨੇ ਮੇਰੀ ਗਰੀਬ ਦੀ ਇੱਕ ਛੋਟੀ ਜਿਹੀ ਗੱਲ ਮੰਨ ਲਈ। ਉਹ ਕਹਿੰਦੇ ਭਾਈ ਸਾਡਾ ਤਾਂ ਹੁਣ ਬਸ ਉਹੀ ਹੈ। ਤੇ ਜਿਹੜੀ ਨੂੰਹ ਗਾਲਾਂ ਕੱਢਦੀ ਸੀ, ਜਿਹੜਾ ਪੁੱਤਰ ਗਾਲਾਂ ਕੱਢਦਾ ਸੀ, ਉਹਨੇ ਆ ਕੇ ਪੈਰ ਫੜ ਕੇ ਕਿਹਾ ਉਹ ਸਾਨੂੰ ਮਾਫ ਕਰ ਦਿਓ, ਜ਼ਿੰਦਗੀ ਗਲਤੀ ਹੋ ਗਈ। ਤੇ ਅੱਜ ਸਾਰਾ ਪਰਿਵਾਰ ਬੈਠ ਕੇ ਜੋਤ ਜਲਾ ਕੇ ਉਹਦਾ ਨਾਮ ਜਪਦਾ ਤੇ ਉਹ ਘਰਾਂ 'ਚ ਸੁੱਖ ਹੈ। ਮੇਰੇ ਨਾਲ ਚੱਲਿਓ ਕਦੇ, ਆਪਾਂ ਚੱਲਦੇ ਹਾਂ ਦੁਨੀਆ ਦੇਖਣ, ਤੁਹਾਨੂੰ ਮੈਂ ਦਿਖਾਊਂਗਾ ਕਿ ਲੋਕ ਜਿਹੜੇ ਦੁਖੀ ਤੋਂ ਦੁਖੀ ਸੀਗੇ ਉਹ ਅੱਜ ਉਹਨਾਂ ਦੇ ਘਰ ਦੇ ਵਿੱਚ ਚਹਿਲ ਪਹਿਲ ਹੈ ਤੇ ਉਹ ਇੱਜ਼ਤ ਹੋ ਰਹੀ ਹੈ ਤੇ ਉਹ ਬੜੇ ਖੁਸ਼ ਨੇ। ਬੇਮੁਖ ਹੋਏ RAM ਤੇ ਲਗਨ ਜਨਮ ਵਿਯੋਗ। ਪੁੱਤ ਮੇਰੇ, ਬੇਸ਼ੱਕ ਤੂੰ ਹੈ, ਬੇਸ਼ੱਕ ਸਾਰੀਆਂ ਬੈਠੀਆਂ, ਤੁਸੀਂ ਬੈਠੇ ਹੋ ਪ੍ਰੈਸ ਵਾਲੇ, ਸੱਚੇ ਰਾਹ ਚੱਲਦਾ ਉਸਤਤ ਕਰੇ ਜਹਾਨ। ਜਿੱਦਣ ਰੱਬ ਦੀ ਉਂਗਲ ਪੁੱਤ ਫੜ ਲੇਗੀ ਤੇ ਤੇਰਾ ਘਰ ਵਾਲਾ ਵੀ ਤੈਨੂੰ ਮੱਥਾ ਟੇਕ ਦੂਗਾ, ਮੈਂ ਤੈਨੂੰ ਲਿਖ ਕੇ ਦੇਦਾ, ਤੇਰੀ ਸੱਸ ਵੀ ਤੈਨੂੰ ਧੀ ਕਹਿ ਕੇ ਚੁੰਮ ਲਿਆ ਕਰੂਗੀ ਮੱਥਾ। ਲੇਕਿਨ ਜਦ ਤੱਕ ਉਹ ਤੋਂ ਦੂਰ ਹੋ, ਉਹਦੇ ਨਾਮ ਤੋਂ ਦੂਰ ਹੋ, ਚੌਂਕਟਾ ਚੱਲਦੇ ਫਿਰਦੇ ਵਾਹਿਗੁਰੂ ਇਹਨਾਂ 'ਚ ਦਿਖਦਾ ਸਾਰਿਆਂ 'ਚ, ਤਦ ਤੱਕ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਮਿਲਣਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।